ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਮੀਂਹ ਦੇਖੋ ਮੇਰੇ ਪਿੱਛੇ ਪਹਿਲਾਂ ਕਿੰਨਾ ਪੈ ਰਿਹਾ। ਅਸੀਂ ਨਾ ਹੁਣ ਚੁੱਲ੍ਹੇ ਤੇ ਖੜੇ ਆ, ਚੁੱਲ੍ਹੇ ਦੇ ਕੋਲ ਖੜੇ ਆ, ਚੁੱਲ੍ਹੇ ਦੇ ਉੱਪਰ ਨਹੀਂ ਖੜੇ, ਕੋਲ ਖੜੇ ਆ, ਕਿਉਂਕਿ ਮੈਂ ਧਰਨੀ ਇੱਧਰ ਆਲੂ ਛੋਲਿਆਂ ਦੀ ਸਬਜ਼ੀ। ਅੱਜ ਬਣਾਵਾਂਗੇ ਅਸੀਂ ਪੂਰੀਆਂ, ਤਾਂ ਕਰਕੇ ਛੋਲੇ ਰਾਤ ਭਿਓ ਕੇ ਰੱਖਤੇ ਸੀਗੇ ਵੀ ਸਵੇਰੇ ਬਣਾਵਾਂਗੇ। ਪਰ ਕੱਲ ਪਹਿਲਾਂ ਐਂ ਤਾਂ ਵੀ ਸਵੇਰੇ ਸਾਜਰੇ ਮੀਂਹ ਹਟ ਜਾਊਗਾ, ਵੀ ਦਿਨ 'ਚ ਤਾਂ ਧੁੱਪ ਹੀ ਨਿਕਲੂਗੀ, ਪਰ ਬੱਦਲ ਇੰਨਾ ਆ ਗਿਆ ਵੀ ਚੜ੍ਹ ਕੇ ਵੀ ਲੱਗਦਾ ਨਹੀਂ ਵੀ ਇਹ ਹੁਣ ਛੇਤੀ ਛੇਤੀ ਜਾਊਗਾ। ਮੈਂ ਨਾ ਹੁਣ ਪਤੀਲਾ ਧੋ ਲਿਆ ਮੈਂ ਉੱਥੇ। ਸਾਜਰੇ ਦੇ ਉਬਲਨੇ ਧਰਤੇ ਵੀ ਚੱਲ ਛੇਤੀ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਬਣਾ ਦਈਏ। ਮੀਂਹ ਪਰ ਆਏ ਗਿਆ, ਹਜੇ 6:45 ਦਾ ਟਾਈਮ ਹੋਇਆ, ਹਜੇ ਸਿਰਫ 6:45 ਦਾ ਟਾਈਮ ਹੋਇਆ ਏ ਤੇ ਮੀਂਹ ਚੜ੍ਹ ਕੇ ਦੇਖੋ ਕਿੰਨਾ ਆ ਗਿਆ। ਜਿਹੜੇ ਹਿਸਾਬ ਨਾਲ ਆਇਆ ਨਾ, ਇਹ ਲੱਗਦਾ ਤਾਂ ਨਹੀਂ ਵੀ ਜਾਊਗਾ, ਹਨਾ? ਇਹ ਤੇ ਵੀ ਕਣੀ ਉਹ ਪੈ ਗਿਆ ਮੀਂਹ ਢੱਕਣ ਤੇ। ਹੁਣ ਤਾਂ ਮੌਸਮ ਵੀ ਸੌਣ ਦਾ ਏ ਪੂਰੇ ਨਾ, ਉਹ ਜਿਹੜੇ ਉਹ ਨਹੀਂ ਫਿਰਦੇ ਕਰਦੇ ਗੰਡ ਗੰਡੋਏ ਜੇ, ਐਨੇ ਫਿਰਿਆ ਕਰਨਗੇ। ਮੈਂ ਤਾਂ ਪੈਰ ਐ ਬਚਾ ਬਚਾ ਕੇ ਲੰਘਦੀ ਹਾਂ। ਜਾਨਵਰ ਘੱਟ ਹਲਕਦੇ ਨੇ, ਬੰਦੇ ਜ਼ਿਆਦਾ ਹਲਕਦੇ ਨੇ, ਹਨਾ?
ਹੂੰ।
ਮੀਂਹ ਦੇਖੋ ਪਹਿਲਾਂ ਤਾਂ ਕਿੰਨਾ ਤੇਜ਼ ਹੋ ਗਿਆ, ਇੰਨਾ ਤੇਜ਼ ਮੀਂਹ ਹੋ ਗਿਆ। ਬਸ।
ਕੰਮੋ ਵਾਲਾ ਦੇਖਦਾ ਮੈਂ।
ਕੰਮੋ ਵਾਲਾ।
ਬਹੁਤ ਸੋਹਣਾ ਚੱਲ ਰਿਹਾ।
ਨਾਟਕ।
ਹਾਂ, ਉਹ ਵਧੀਆ ਸਾਰਿਆਂ ਨਾਲੋਂ।
ਹੈ?
ਉਹ ਵਧੀਆ ਸਾਰਿਆਂ ਨਾਲੋਂ।
ਅੱਛਾ।
ਇੱਕ ਜਿਹੜੀ ਚਾਚੇ ਦੀ ਹੈ, ਉਹ ਵਧੀਆ।
ਲੋ ਜੀ, ਆਪਾਂ ਨਾ ਹੁਣ ਪੂਰੀਆਂ ਬਣਾਉਣ ਦੀ ਤਿਆਰੀ ਕਰ ਲਈ। ਪਹਿਲਾਂ ਤੇ ਹੁਣ ਨਾ ਸਾਰੇ, ਹੁਣ ਨਾ ਅਸੀਂ ਆਹ ਫੋਇਲ ਪੇਪਰ ਹੈ ਜਿਹੜਾ, ਜਦ ਦੇ ਸਾਨੂੰ ਕਮੈਂਟ ਆਏ ਤੇ ਵੀ ਰੋਟੀ 'ਚ ਨਾ ਵਰਤਿਆ ਕਰੋ, ਹੁਣ ਅਸੀਂ ਛੱਡ ਤੇ। ਹੁਣ ਜਿਹੜਾ ਪਿਆ ਏ ਫਿਰ ਉਹ ਖਰਾਬ ਨਹੀਂ ਕਰਦੇ, ਜਿਵੇਂ ਤਲੀਆਂ ਹੋਈਆਂ ਚੀਜ਼ਾਂ ਬਣਾਉਂਦੇ ਨਾ, ਉਹਨਾਂ ਦੇ ਥੱਲੇ ਰੱਖ ਲੈਂਦੇ ਆ। ਰੋਟੀ ਪੈਕ ਕਰਨੀ ਬੰਦ ਕਰਤੀ, ਜਿਵੇਂ ਯੂਵੀ ਨੂੰ ਪਹਿਲਾਂ ਰੋਟੀ ਪੈਕ ਕਰਕੇ ਦਿੰਦੀ ਸੀ, ਉਹ ਛੱਡਤੀ। ਹੁਣ ਇਹ ਜਿਹੜਾ ਪਿਆ ਏ, ਉਹ ਅਸੀਂ ਜਿਵੇਂ ਕਚੌਰੀਆਂ, ਪਕੌੜੇ ਜਿਹੀ ਚੀਜ਼ਾਂ ਬਣਾਉਣੀਆਂ, ਫਿਰ ਇਹਨਾਂ 'ਚ ਨਾ, ਇਹ 'ਚ ਤੇਲ ਹੈ ਜਿਹੜਾ ਸਾਰਾ ਇਹਦੇ ਪਰ ਲੱਗ ਜਾਂਦਾ। ਟਾਈਮ ਹੋ ਗਿਆ ਆਪਣਾ ਸਵੇਰ ਦਾ 9:15 ਦਾ। ਹੁਣ ਮੈਂ ਫਟਾਫਟ ਬਣਾਈ ਜਾਣੀ ਆ। ਇੱਧਰ ਆਪਣੀ ਛੋਲਿਆਂ ਦੀ ਸਬਜ਼ੀ ਦੇਖੋ ਆ ਬਣ ਗਈ। ਮੈਂ ਖਾ ਕੇ ਦੇਖੀ ਤੀ ਔਰ ਬਹੁਤ ਸਵਾਦ ਬਣੀ ਹੈ। ਮੈਂ ਇਹਦੇ ਵਿੱਚ ਕੁਝ ਵੀ ਨਹੀਂ ਪਾਇਆ, ਆਪਾਂ ਜਿਹੜੀ ਨਾਰਮਲ ਘਰੇ ਸਬਜ਼ੀ ਬਣਾਉਂਦੇ ਆ, ਕੋਈ ਉਹ ਨਹੀਂ ਪਾਇਆ, ਸਿਰਫ ਜੀਰੇ ਦਾ ਤੜਕਾ ਲਾਇਆ, ਟਮਾਟਰ ਬਸ। ਊਂ ਤਾਂ ਅਸੀਂ ਟਮਾਟਰ ਪਾਉਂਦੇ ਨਹੀਂ ਹੈਗੇ, ਪਰ ਗਾੜ੍ਹੀ ਜਿਹੀ ਸਬਜ਼ੀ ਬਣਾਉਣ ਵਾਸਤੇ ਰਾਤ ਟਮਾਟਰ ਮੰਗਾ ਲਏ ਤੇ ਵੀ ਚੱਲ ਸਬਜ਼ੀ 'ਚ ਥੋੜੀ ਜਿਹੀ ਖੱਟੀ ਖੱਟੀ ਜਿਹੀ ਸਬਜ਼ੀ ਵਧੀਆ ਲੱਗਦੀ ਹੈ ਪੂਰੀਆਂ ਨਾਲ, ਹਨਾ?
ਹੋਰ।
ਜਿਹੀ ਜੀ ਆਲੂ ਵਾਲੀ ਸਬਜ਼ੀ ਹੁੰਦੀ ਹੈ, ਟਮਾਟਰ ਪਾ ਕੇ, ਆਲੂ ਟਮਾਟਰਾਂ ਦੀ ਪੂਰੀਆਂ ਨਾਲ ਐਦਾਂ, ਫਿਰ ਉਹਦਾ ਟੇਸਟ ਜਿਹਾ ਆ ਜਾਂਦਾ। ਬਸ ਹੁਣ ਮੈਂ ਨਾਲ ਦੀ ਨਾਲ ਹੀ ਬਣਾਈ ਜਾਣੀ ਆ, ਨਾਲ ਦੀ ਨਾਲ ਹੀ ਖਾ ਲੈਣਗੇ ਸਾਰੇ, ਕਿਉਂਕਿ ਪੂਰੀ ਇੱਕ ਇਹੀ ਜਿਹੀ ਚੀਜ਼ ਆ, ਜਿਹੜੀ ਤਲੀ ਹੋਈ ਚੀਜ਼ ਆ ਨਾ, ਪਰੌਂਠੇ ਹੋ ਗਏ, ਤਲੀਆਂ ਹੋਈਆਂ, ਇਹ ਇਹੀ ਜਿਹੀ ਚੀਜ਼ਾਂ ਹੈ ਵੀ ਬਸ ਬਣਾ ਕੇ ਨਹੀਂ ਰੱਖ ਸਕਦੇ ਆਪਾਂ, ਨਾਲ ਦੀ ਨਾਲ ਖਾਣੀਆਂ ਪੈਂਦੀਆਂ ਨੇ, ਨਹੀਂ ਤਾਂ ਬੇਕਾਰ ਹੋ ਜਾਂਦੀਆਂ ਨੇ, ਹੈਵੀ ਭਾਰੀ ਹੋ ਜਾਂਦੀਆਂ ਨੇ, ਜਮੀ ਭਾਰੀ ਜਿਹੀਆਂ। ਮੈਂ ਹਜੇ ਨਾ ਵੀਡੀਓ ਵੀ ਨਹੀਂ ਪਾਈ ਹੈਗੀ, ਬਸ ਹੁਣ ਵੀਡੀਓ ਪਬਲਿਸ਼ ਕਰਦੀ ਆ, 9:30 ਕਰੂੰਗੀ। ਤੇ ਮੇਰਾ ਨਾ ਵੀਡੀਓ ਦਾ ਟਾਈਮ 9:30 ਰਹਿੰਦਾ। ਮੈਂ ਨਾ ਹੁਣ ਨਹਾਈ ਧੋਈ ਨਹੀਂ, ਬਸ ਹੁਣ ਨਹਾ ਧੋ ਕੇ ਕੱਪੜੇ ਬਦਲੂੰਗੀ। 2 ਦਿਨ ਹੋ ਗਏ ਮੇਰੇ ਫਰਾਕ ਸੂਟ ਪਾਏ ਨੂੰ। 9:30 ਵਜੇ ਮੈਂ ਵੀਡੀਓ ਪਬਲਿਸ਼ ਕਰਦੀ ਹੁੰਦੀ ਹਾਂ, ਕਈ ਵਾਰ 5 ਮਿੰਟ ਅੱਗੇ ਪਿੱਛੇ ਜ਼ਰੂਰ ਹੋ ਜਾਂਦਾ ਹੈ, ਕਿਉਂਕਿ ਫਿਰ ਸਵੇਰੇ ਹੀ ਮੈਂ ਜੋੜਦੀ ਹਾਂ, ਰਾਤ ਨੂੰ ਹੁਣ ਛੱਡਤਾ ਜੋੜਨੀ, ਸਵੇਰੇ ਜੋੜਦੀ ਹਾਂ। ਫਿਰ ਸਵੇਰੇ ਕੰਮ ਵੀ ਕਰਨਾ ਹੁੰਦਾ ਹੈ, ਨਾਲ ਦੀ ਨਾਲ ਵੀਡੀਓ ਜੋੜਨੀ ਹੁੰਦੀ ਹੈ। ਜਿਸ ਦਿਨ ਹੀ ਉਹ ਵੀ ਸਕੂਲ ਜਾਣ ਲੱਗ ਜੂਗਾ, ਉਹ ਫਿਰ ਮੈਂ ਰਾਤ ਨੂੰ ਜੋੜਨ ਲੱਗ ਜੂੰਗੀ। ਬਸ ਸਕੂਲ ਜਾਣ ਦੇ ਵੀ ਨਾ ਰਹਿ ਗਏ 7-8 ਕੁ ਦਿਨ ਰਹਿ ਗਏ।
ਸੋਮਵਾਰ ਨੂੰ ਲੱਗੂਗਾ।
ਹਾਂ, ਸੋਮਵਾਰ ਨੂੰ ਲੱਗੂਗਾ। ਹੁਣ ਤਾਂ ਲੇਟ ਛੁੱਟੀਆਂ ਵੀ ਨਹੀਂ ਹੋ ਸਕਦੀਆਂ, ਕਿਉਂਕਿ ਮੀਂਹ ਪੈਣੇ ਸ਼ੁਰੂ ਹੋ ਗਏ, ਧੁੱਪ ਚੜ ਗਈ ਦੇਖੋ ਬਾਹਰ।
ਹਾਂ, ਧੁੱਪ ਨਿਕਲ ਆਈ।
ਹਾਂ, ਨਿਕਲ ਆਈ ਧੁੱਪ।
ਆ ਪਹਿਲੇ ਵੀ ਕਹਿ ਰਹੇ ਧੁੱਪ ਨਿਕਲ ਰਹੀ ਆ।
ਹੋਰ ਨਿਕਲ ਗਿਆ ਸੂਰਜ। ਚੱਲ ਆਇਆ, ਜਿਹੜੀ ਸਲਾਬੀ ਜੀ ਆ ਧੁੱਪ ਨਿਕਲਣ ਨਾਲ ਉਹ ਚੱਕੀ ਜੀ ਜਾਂਦੀ ਆ ਨਾ।
ਹੋਰ ਜਾਂ ਫਿਰ ਚਿਪ ਚਿਪਾ ਜਿਹਾ ਹੋਈ ਜਾਂਦਾ।
ਹੁਣ ਨਹੀਂ ਇਹ ਜਾਂਦਾ ਹੈਗਾ ਮੀਂਹ, ਹੁਣ ਤਾਂ ਇੱਥੇ ਹੀ ਡੇਰਾ ਲਾ ਕੇ ਰਹੂਗਾ ਵੀ ਰੋਜ਼ ਕੁਛ ਕੁਛ ਬਣਾਈ ਜਾਓ, ਖਾਈ ਜਾਓ, ਮੈਂ ਨਹੀਂ ਜਾਂਦਾ, ਹਨਾ।
ਹੋਰ।
ਖਾਣੇ ਵਾਲੇ ਨੂੰ ਮੌਜਾਂ, ਬਣਾਣੇ ਵਾਲਿਆਂ ਨੂੰ।
ਜਿਹੜਾ ਜ਼ਿਆਦਾ ਮੀਂਹ ਪੈਂਦਾ ਉਹ ਵੀ ਨੁਕਸਾਨ ਉਹ ਕਰਦਾ।
ਹੈ
ਤੇਰੇ ਪਾਸ ਬਾਬਾ ਮੈਂ ਬਾਹਰ ਚਲੀ ਜਾਂਦਾ
ਆ ਉਰੇ ਚਟਾਈ ਵਿਛਾ ਲੈਣੀ ਤੀ।
ਬੀਬੀ ਕਹਿੰਦਾ ਮੰਜੇ ਤੇ ਬੈਠੂਗੀ ਗੋਡੇ ਤੇ ਗੋਡੇ।
ਬੀਬੀ ਤਾਂ ਮੰਜੇ ਪਰੇ ਬਹਿ ਜੂਗੀ, ਫਿਰ ਆ ਯੂਵੀ ਵੀ ਬੈਠੂਗਾ, ਯੂਵੀ ਵੀ ਚਟਾਈ ਤੇ ਬੈਠ ਜੂਗਾ।
ਅਸੀਂ ਦੋਏ ਦਾਦੂ ਪੋਤਾ ਬਹਿ ਜਾਂਗੇ।
ਹਾਂ, ਯੂਵੀ ਤਾਂ ਦੋ ਕੁ ਬੁਰਕੀਆਂ ਖਾ ਕੇ ਚੱਕ ਟੀਵੀ ਮੂਹਰੇ ਵਗ ਜੂਗਾ।
ਆਪਣਾ ਕੀ ਦੇਖਾ ਰਿਹਾ।
ਉਹਦੇ ਜਦ ਤੱਕ ਜੇਠਾ ਲਾਲ ਨਹੀਂ ਹੈਗਾ, ਜਦ ਤੱਕ ਉਹਦੀ ਰੋਟੀ ਵੀ ਨਹੀਂ ਕਰਦੀ।
ਸਾਡੇ ਤੇ ਪਰਨੇ ਲਾ ਲੂੰਗੀ
ਉਰੇ ਨਾ ਕਿਸੇ ਦੇ ਵੀ ਜੇਠਾ ਤੋਂ ਬਿਨਾਂ ਰੋਟੀ ਨਹੀਂ ਜਾਂਦੀ ਅੰਦਰ। ਆ ਦੇਖੋ, ਮੈਂ ਪੂਰੀਆਂ ਨਾ ਅੱਜ ਲੰਬੀਆਂ ਲੰਬੀਆਂ ਬਣਾ ਰਹੀ ਹਾਂ, ਦੇਖੋ ਲੰਬੀ ਲੰਬੀਆਂ, ਵਿੱਚੇ ਗੋਲ ਬਣਾਉਂਗੀ, ਵਿੱਚੇ ਵੱਡੀਆਂ ਜਿਹੀਆਂ ਬਣਾਉਂਗੀ। ਤੇ ਆਪਣਾ ਤੇਲ ਇੱਧਰ ਰਿੱਝਣ ਲੱਗ ਗਿਆ ਪੂਰਾ। ਲਓ ਜੀ, ਹੁਣ ਪਾਈਏ ਕਚੌਰੀ, ਨਾ ਸੌਰੀ ਪੂਰੀ। ਬਸ ਇੱਥੇ ਹੀ ਰੱਖੀ ਕੈਮਰਾ। ਤੇ ਪੂਰੀ ਫੁਲਾਉਣ ਵਾਸਤੇ ਆਪਾਂ ਨੂੰ ਆਟਿਆਂ 'ਚ ਨਾ ਨੂਨ ਨਾਨ ਪਾਉਣ ਦੀ ਕੋਈ ਜ਼ਰੂਰਤ ਨਹੀਂ। ਸਿੰਪਲ ਜਿਹੜਾ ਰੋਟੀ ਵਾਲਾ ਆਟਾ ਗੁੰਨਦੇ ਆਪਾਂ, ਉਹੀ ਗੁੰਨ ਸਕਦੇ ਆ। ਬਸ ਇਹਨੂੰ ਜਦ ਪਾਉਂਦੇ ਆ ਨਾ ਪੂਰੀ ਨੂੰ, ਹਲਕਾ ਹਲਕਾ ਦੱਬੀ ਜਾਓ, ਉਹ ਆਪੇ ਫੁੱਲ ਜਾਂਦੀ ਆ। ਬਸ ਆਟਾ ਵੀ ਨਾ ਪਤਲਾ ਹੋਵੇ, ਆਟਾ ਕੈੜਾ ਹੋਣਾ ਚਾਹੀਦਾ ਆਪਣਾ। ਫਿਰ ਪੂਰੀ ਆਪਣੀ ਜਿਹੜੀ ਨਿਖਰ ਕੇ ਆਉਂਦੀ ਹੈ, ਨਿਖਰ ਕੇ।
ਅੱਜ ਮੀਂਹ ਨੇ ਪੂਰੀਆਂ ਬਣਵਾਏ ਦਈਆਂ ਹਨਾ।
ਹੋਰ।
ਸਲਾਹ ਤਾਂ ਰਾਤ ਦੀ ਤੀ, ਕਿਉਂਕਿ ਮੈਨੂੰ ਪਤਾ ਤਾਂ ਵੀ ਮੀਂਹ ਪੈਣਾ ਏ ਕੱਲ ਨੂੰ, ਦੱਸਿਆ ਹੋਇਆ ਏ। ਨਹੀਂ ਤਾਂ ਪਕੌੜੇ ਬਣਾਉਂਦੇ ਜਾਂ ਬ੍ਰੈਡ। ਫਿਰ ਮੈਂ ਕਿਹਾ ਚੱਲ ਬ੍ਰੈਡ ਪਕੌੜੇ ਪਹਿਲਾਂ ਵੀ ਖਾ ਕੇ ਹਟੇ ਆ, ਪੂਰੀਆਂ ਹੀ ਬਣਾ ਲੈਂਦੇ ਆ ਨਾ।
ਹੋਰ ਕਚੌਰੀਆਂ ਤਾਂ ਪਹਿਲਾਂ ਹੀ ਪਕਾਈਆਂ।
ਚਲੋ ਹੁਣ ਮੈਂ ਨਾ ਪਹਿਲਾਂ ਖਾਸੀਆਂ ਬਣਾ ਲਾਂ, ਫੇਰ ਤੁਹਾਨੂੰ ਥੋੜੀ ਦੇਰ ਤੱਕ ਮਿਲਦੇ ਆ, ਜਦ ਸਾਰੀ ਫੈਮਿਲੀ ਬੈਠ ਕੇ ਹੁਣ ਖਾਊਗੀ, ਨਾਲੇ ਮੈਂ ਵੀਡੀਓ ਪਬਲਿਸ਼ ਕਰ ਲਵਾਂ। ਆ ਦੇਖੋ, ਬਸ ਐਦਾਂ ਹਲਕਾ ਹਲਕਾ ਦੱਬੀ ਜਾਇਓ, ਪੂਰੀ ਆਪੇ ਫੁੱਲ ਜੂਗੀ। ਨੂਨ ਨਾਣ ਪਾਉਣ ਦੀ ਕੋਈ ਜ਼ਰੂਰਤ ਨਹੀਂ, ਬਸ ਇਹਨੂੰ ਰੋਟੀ ਦੀ ਤਰ੍ਹਾਂ ਹੀ ਰੱਖੋ ਆਟੇ ਨੂੰ।
ਇੱਧਰ ਹਟ।
ਜੇ ਸਬਜ਼ੀ ਛੋਲਿਆਂ ਦੀ ਹੋਊਗੀ ਤਾਂ ਖਾਊਂਗਾ।
ਛੋਲਿਆਂ ਦੀ ਹੋਈ ਆ, ਹੋਰ ਕਾਹਦੀ ਆ? ਹੋਰ ਤਾਂ ਕਿਹੜੀ ਖਾਏ।
ਨਾ, ਛੋਲਿਆਂ ਦੀ ਨਹੀਂ ਹੈਗੀ।
ਛੋਲਿਆਂ ਦੀ ਆ।
ਨਾਲੇ ਦੇਖ ਲਈ।
ਆਹੋ।
ਚੱਲ ਫਿਰ ਰਹਿਣ ਦੇ, ਧੱਕਾ ਕਾਹਨੂੰ ਕਰਨਾ ਏ, ਰਹਿਣ ਦੇ।
ਦੇਖ ਕੇ ਜਾਣ ਕੇ ਬੋਲ ਕੇ ਗਿਆ।
ਇੰਨੀ ਕੁ ਖਾ ਲੂਗਾ ਸਬਜ਼ੀ?
ਹਾਂ, ਖਾ ਲੂਗਾ।
ਚੱਲ ਰਹਿਣ ਦੇ, ਜੇ ਨਹੀਂ ਖਾਣੀਆਂ ਨਾ ਖਾ, ਕਿਹੜਾ ਕੋਈ ਉਹ ਆ।
ਉਹ ਮੈਂ ਨਹੀਂ ਖਾਣੀ ਆ, ਮੇਰੀ ਪਲੇਟ ਲਗਾ।
ਚੱਲ ਰਹਿਣ ਦੇ।
ਬਾ ਠੀਕ ਹੈ, ਜਾ ਕੀ ਆ ਖਾ ਲੈ ਜਾ ਕੇ।
ਆ ਜਾ, ਆ ਜਾ, ਓਏ ਆ ਜਾ, ਓਏ ਆ ਜਾ।
ਚੱਲ ਫੜਾ ਦੋ ਫਿਰ ਫੋਟੋ।
ਮੜੇ ਰੋਕੀ।
ਚੱਲ ਫੋਟੋ ਖਿਚਾਣੀ ਹੈ।
ਫੋਟੋ ਖਿੱਚਣੀ ਹੋਏ ਮੈਨੂੰ ਬੁਲਾ ਲਿਓ।
ਬਾ ਮੈਂ ਆ ਗਈ, ਬਸ ਮੈਂ ਆ ਗਈ।
ਬਹਿ ਜਾ, ਬਹਿ ਜਾ, ਪੂਰੀ ਬਹਿ ਜਾ।
ਬੀਬੀ ਨੂੰ ਵੀ ਪਾ
ਬੀਬੀ ਤਾਂ ਸਬਜ਼ੀ ਥੋੜੀ ਖਾਊ।
ਅੱਜ ਤਾਂ ਪਤਾ ਨਹੀਂ ਖਾ ਲੂਗੀ, ਤਰੀ ਵਾਲੀ ਤਾਂ ਬੀਬੀ ਖਾ ਲੈਂਦੀ ਹੈ, ਸੁੱਕੀ ਘੱਟ ਮੰਗਦੀ ਆ ਉਹ ਵੀ ਰਾਤ ਨੂੰ, ਸਵੇਰੇ ਤਾਂ ਖਾ ਲੈਂਦੀ ਹੈ। ਪੂਰੀਆਂ ਪੂਰੀਆਂ ਪੂਰੀਆਂ।
ਜੂਬੀ ਨੂੰ ਚਮਚਾ ਦੇ ਦੇ,
ਛੋਲੇ ਆ ਪੂਰੀਆਂ।
ਹੈ
ਜੂਬੀ ਨੂੰ ਚਮਚਾ ਦਵਾਂ। ਸਿੱਧਾ ਬਹਿ ਜਾ ਜੂਬੀ।
ਅਨੇ ਟੇਸਟ ਤਾਂ ਕਰ।
ਲੈ।
ਫੋਟੋ ਖਿੱਚਣੀ ਹੋਵੇ ਛੇਤੀ ਖਿੱਚੋ।
ਆ ਗਈ। ਲੈ ਮੈਂ ਮੂੰਹ ਕਿੱਥੇ ਕਰ
ਹਲਾ।
ਆ ਗਈ। ਆ ਲਓ। ਇੱਕ ਬੀਬੀ ਮੜੇ ਰੋਕੀ, ਦੋਹਾਂ ਦੀ ਫੋਟੋ ਖਿੱਚ।
ਹੈਂ? ਅੱਛਾ ਅੱਛਾ।
ਲੱਸੀ ਕੋਈ ਨਾ, ਲੱਸੀ ਤਾਂ ਆ ਜੂਗੀ ਰੋਟੀ ਪਾਣ ਨੂੰ। ਫਿਰ ਗਰਮ, ਫਿਰ ਪੂਰੀਆਂ ਠੰਡੀਆਂ ਹੋਈ ਜਾਂਦੀਆਂ ਨੇ ਨਾ। ਆ ਦੇਖੋ, ਭਟੂਰੇ ਵਾਂਗ ਫੈਲ ਗਈ, ਭਟੂਰੇ ਵਾਂਗ। ਇੱਧਰ ਨਾ ਮੈਂ ਪੇੜੇ ਕੱਢ ਕੇ ਰੱਖੇ ਹੋਏ ਆ, ਫਿਰ ਮੈਨੂੰ ਐ ਵੀ ਠੰਡੀਆਂ ਹੋ ਜਾਣੀਆਂ, ਮੈਂ ਫਟਾਫਟ ਇਹ ਲਾਈ ਜਾਊਂਗੀ, ਕਿਉਂਕਿ ਮੈਂ ਪਹਿਲਾਂ ਥਾਲ ਭਰ ਕੇ ਨਾ ਰੱਖਤਾ, ਫਿਰ ਠੰਡੀਆਂ ਨਹੀਂ ਵਧੀਆ ਲੱਗਦੀਆਂ। ਯੂਵੀ ਤਾਂ ਵਗ ਗਿਆ ਅੰਦਰ, ਉਹ ਤੇ ਨਹੀਂ ਬੈਠਿਆ ਗਿਆ ਹੈਗਾ। ਪਾਵਾਂ ਸਬਜੀ? ਲੋ ਜੀ, ਆਪਾਂ ਜਸਪਾਲ ਦੀ ਵੀ ਪਾ ਦਈਏ, ਫਿਰ ਖੜ ਕੇ ਉਰੇ ਕੋਈ ਫਾਇਦਾ ਨਹੀਂ। ਸਬਜ਼ੀ ਤਾਂ ਆਪਣੀ ਦਿਖਣੇ 'ਚ ਤੁਹਾਨੂੰ ਵਧੀਆ ਹੀ ਲੱਗ ਰਹੀ ਹੋਣੀ, ਪਰ ਸਵਾਦ ਦੇਖਿਓ ਕਿੰਨੀ ਬਣੀ।
ਉੱਪਰ ਤੇ ਪਾ ਦੇ ਚੱਕਰਾਂ ਬਸ ਬਸ ਬਸ, ਬਹੁਤ ਆ, ਇੰਨੀ ਕਾਹਨੂੰ ਭਰ ਰਹੀ ਆ?
ਬਹੁਤ। ਅੱਛਾ, ਕੱਟ ਕਰਦਾ।
ਹਾਂ ਹਾਂ, ਆਲੂ ਜਿਹਾ ਕੱਢ ਲੈ। ਚੱਲ ਰਹਿਣ ਦੇ, ਬਸ ਬਹੁਤ ਆ।
ਸਾਰੇ ਰੋਟੀ ਨਾਲ ਦੀ ਨਾਲ ਖਾ ਰਹੇ ਨੇ ਜੀ, ਮੈਂ ਇੱਧਰ ਬਣਾ ਰਹੀ ਹਾਂ ਜੀ। ਗਰਮੀ, ਮੀਂਹ ਨਾ ਜ਼ਿਆਦਾ ਗਰਮੀ ਕਰ ਦਿੰਦਾ ਏ। ਆਏ ਹਾਏ, ਲੋ ਜੀ, ਸਾਰਿਆਂ ਨੇ ਰੋਟੀ ਖਾ ਲਈ। ਦੁਪਹਿਰ ਦੀਆਂ ਵੀ ਲਾ ਦਾਂ ਥੋੜੀ ਜਿਹੀਆਂ, 2, 4, 6, 10 ਕੁ ਲਾ ਦਾਂ, ਫਿਰ ਐ ਖਾ ਲੈਣ।
ਆਹ ਵਿੱਚ ਰੱਖ ਦਿਓ, ਵੀ ਖਾਊਗਾ ਦੁਪਹਿਰੇ।
ਹਾਂ, ਯੂਵੀ ਵੀ ਖਾਊਗਾ, ਉਹਨੇ ਖਾਈ ਨਹੀਂ ਇੰਨੀ।
ਇਹ ਵੀ ਤਾਂ ਖਾਲੀ ਰੋਟੀ।
ਹੋਰ ਲੋ ਜੀ, ਆਪਣਾ ਤਾਂ ਖਾਣਾ ਪੀਣਾ ਬਣ ਗਿਆ, ਸਾਰਿਆਂ ਨੇ ਰੋਟੀ ਖਾ ਲਈ। ਹੁਣ ਮੈਂ ਰਹਿ ਗਈ ਬਸ, ਮੈਂ ਖਾਣ ਲੱਗੀ ਆ, ਕਿਉਂਕਿ ਥੋੜੀ ਜਿਹੀ ਮੈਂ ਕੱਦੀ ਖਾ ਲੈਂਦੀ ਨਹੀਂ। ਫਿਰ ਮੈਨੂੰ ਐ ਤਾਂ ਵੀ 10 ਪੂਰੀਆਂ ਬਣਾ ਕੇ ਨਾ ਦੁਪਹਿਰ ਜੋਗੀਆਂ ਰੱਖਦਾ, ਚਾਹ ਨਾਲ ਖਾ ਲੈਂਦੇ ਨੇ। ਯੂਵੀ ਨੇ ਵੀ ਹਜੇ ਰੋਟੀ ਇੰਨੀ ਖਾਈ ਨਹੀਂ, ਕਿਉਂਕਿ ਉਹਨੇ ਲੇਟ ਦੁੱਧ ਪੀਆ, ਲੇਟ ਉੱਠਿਆ ਏ, ਤਾਂ ਕਰਕੇ ਫਿਰ ਉਹ ਵੀ ਖਾ ਲੂਗਾ ਨਾਲੇ ਜ਼ਿਆਦਾ, ਕਿਉਂਕਿ ਛੇਤੀ ਉਹਨੂੰ ਤਾਂ ਨਾ ਛੇਤੀ ਭੁੱਖ ਲੱਗ ਜਾਂਦੀ ਹੈ। ਫਿਰ ਉਹ ਘੰਟੇ ਕੁ ਤੱਕ ਕਹਿ ਦੂਗਾ ਫਿਰ, ਕਿਉਂਕਿ ਸਵੇਰੇ ਘੱਟ ਖਾਂਦਾ ਹੈ, ਘੰਟੇ ਕੁ ਤੱਕ ਕਹਿ ਦੂਗਾ, ਮੰਮਾ ਹੋ ਦੇ ਦਿਓ ਮੈਨੂੰ ਰੋਟੀ। ਫਿਰ ਐਂ 10 12 ਬਣਾ ਕੇ ਰੱਖ ਕੇ ਫਿਰ ਚਾਹ ਨਾਲ ਖਾ ਹੋ ਜਾਂਦੀਆਂ ਨੇ ਦੁਪਹਿਰ ਨੂੰ। ਸਾਰਾ ਕੰਮ ਆਪਣਾ ਨਿਬੜ ਗਿਆ ਰੋਟੀ ਪਾਣੀ ਦਾ। ਅੱਜ ਆਪਾਂ ਸਵੇਰ ਦੇ ਨਾਸ਼ਤੇ 'ਚ ਛਕ ਲਿਆ ਪੂਰੀਆਂ ਦਾ ਲੰਗਰ। ਜਾ ਹੁਣ ਤੂੰ ਆਪਣਾ ਟੀਵੀ ਦੇਖ ਲੈ, ਮੈਂ ਦੇਖਣਾ ਹੈ। 10 ਪੂਰੀਆਂ ਬਣਾ ਕੇ ਰੱਖਦੀਆਂ, ਬਹੁਤ ਹੈ ਨਾ।
ਬਹੁਤ।
ਬਸ ਹੁਣ ਆਹ ਦੋ ਰਹਿ ਗਈਆਂ, ਆਹ ਵੀ ਬਣਾ ਲਾਂ, ਉਹਦੇ ਬਾਅਦ ਮੈਂ ਵੀ ਰੋਟੀ ਖਾ ਕੇ, ਗਰਮੀ ਨਾਲ ਭਿੱਜ ਗਈ, ਇਸ ਕਰਕੇ ਨਾ ਮੈਂ ਚੁੰਨੀ ਤਾਰਤੀ, ਬਹੁਤ ਗਰਮੀ ਆ ਰਹੀ ਹੈ। ਮੀਂਹ ਪੈਣ ਨਾਲ ਗਰਮੀ ਜ਼ਿਆਦਾ ਹੁੰਦੀ ਆ।
ਧੁੱਪ ਨਿਕਲ
ਮੇਰੀ ਕੌਲੀ 'ਚ ਕੱਢ ਦੋ ਸਬਜ਼ੀ। ਗੈਸ ਘੱਟ ਕਰਾਂ, ਪੂਰੀਆਂ ਤਾਂ ਮੇਰੀਆਂ ਜ਼ਿਆਦਾ ਹੀ ਕੱਢ ਰਹੀਆਂ ਨੇ।
ਸ਼ਾਮ ਦਾ ਸਰਜੂ ਹੈ ਨਾ, ਦੋ ਟਾਈਮ ਦੀ ਸਬਜ਼ੀ ਪਹਿਲਾਂ ਹੀ ਬਣਾਈ ਸੀ ਵੀ ਐਂ ਵੀ ਸ਼ਾਮ ਨੂੰ ਫਿਰ ਅਸੀਂ ਸ਼ਾਮ ਨੂੰ ਵੀ ਸਾਰ ਲਾਂਗੇ ਉਹੀ, ਫਿਰ ਦੋ ਟਾਈਮ ਦੀ ਪਹਿਲਾਂ ਹੀ ਦੇਖ ਕੇ ਅਸੀਂ ਬਣਾ ਲਈ। ਗਰਮੀ ਬਹੁਤ ਹੈ, ਕਈ ਵਾਰ ਐਂ ਹੋ ਗਿਆ। ਬਸ ਬਸ, ਮੈਂ ਸਬਜ਼ੀ ਜ਼ਿਆਦਾ ਖਾਂਦੀ ਹਾਂ, ਰੋਟੀ ਘੱਟ ਖਾਂਦੀ ਹਾਂ। ਹੁਣ ਇਹ ਨਾ ਕਹੋ ਵੀ ਕੌਲਾ ਭਰ ਕੇ ਸਬਜ਼ੀ ਦਾ ਖਾ ਲਿਆ, ਕਿਉਂਕਿ ਸਾਰੇ ਨਾ ਗੌਰ ਰੱਖਦੇ ਨੇ, ਕੱਲੀ ਕੱਲੀ ਚੀਜ਼ ਦੇਖਦੇ ਨੇ। ਰੋਟੀ ਘੱਟ ਖਾਂਦੀ ਹਾਂ ਮੈਂ। ਚਲੋ ਹੁਣ ਆਪਾਂ ਥੋੜੀ ਦੇਰ ਤੱਕ ਮਿਲਦੇ ਹਾਂ, ਗਰਮੀ ਨਾਲ ਮੈਂ ਭਿੱਜ ਗਈ ਪੂਰੀ ਤਰ੍ਹਾਂ। ਲਓ ਜੀ, ਹੁਣ ਜਿਹੜਾ ਆਪਣਾ ਵਲੌਗ ਹੈ ਅੱਜ ਦਾ ਮੈਂ ਇੱਥੇ ਹੀ ਐਂਡ ਕਰ ਰਹੀ ਹਾਂ। ਤੇ ਮੈਂ ਹੁਣ ਨਾ ਰਸੋਈ 'ਚ ਆ ਗਈ ਕਿਉਂਕਿ ਅੰਦਰ ਸਾਰੇ ਰੋਟੀ ਖਾ ਰਹੇ ਸੀਗੇ ਤੇ ਟੀਵੀ ਵੀ ਚੱਲ ਰਿਹਾ, ਤਾਂ ਕਰਕੇ। ਹੁਣ ਮੈਨੂੰ ਦੱਸਿਓ ਵੀ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ ਵੀ ਆਪਾਂ ਡੇਲੀ ਰੂਟੀਨ ਆਪਾਂ ਸ਼ੇਅਰ ਕਰਾਂਗੇ। ਮੈਂ ਹੁਣ ਕੱਲ ਸ਼ਾਮ ਦੀ ਵੀਡੀਓ ਸਟਾਰਟ ਕੀਤੀ ਆ, ਪਰ ਕੋਸ਼ਿਸ਼ ਕਰਿਆ ਕਰੂੰ ਵੀ ਸਵੇਰ ਦੇ ਖਾਣੇ ਪੀਣੇ ਤੇ ਸਟਾਰਟ ਲੈ ਕੇ ਆਪਣਾ ਡੇਲੀ ਰੂਟੀਨ ਜਿਹੜੀ ਹੁੰਦੀ ਆ ਉਹ ਸ਼ਾਮ ਤੱਕ ਦੀ ਹੁੰਦੀ ਆ, ਇਸ ਕਰਕੇ ਆਪਾਂ ਉਹੀ ਸ਼ੇਅਰ ਕਰਿਆ ਕਰਾਂਗੇ। ਇਹ ਵੀਡੀਓ ਮੇਰੀ ਕੱਲ ਦੀ, ਆਪਣਾ ਲੰਗਰ ਪਾਣੀ ਜੋ ਵੀ ਚੱਲ ਰਿਹਾ ਸਭ ਦਿਖਾ ਰਹੇ ਆ, ਜੋ ਵੀ ਹੋ ਰਿਹਾ ਹਨਾ ਸਭ ਦਿਖਾ ਰਹੇ ਆ। ਤਾਂ ਚੈਨਲ ਨੂੰ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੱਧ ਤੋਂ ਵੱਧ ਪਲੀਜ਼ ਸਪੋਰਟ ਕਰੋ, ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਹੈ ਤੇ ਪਰਿਵਾਰ ਹੈ ਜਿਹੜਾ ਆਪਣਾ ਉਹ ਅੱਗੇ ਵਧਦਾ ਜਾਣਾ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹਰ ਰੋਜ਼ ਵੀਡੀਓ ਦੇਖਿਆ ਕਰੋ, ਹਰ ਰੋਜ਼ ਸਾਰਾ ਵਲੌਗ ਜ਼ਰੂਰ ਦੇਖਿਆ ਕਰੋ। ਕਈ ਵਾਰ ਨਾ, ਨਾਲੇ ਇੱਕ ਗੱਲ ਹੋਰ, ਮੈਨੂੰ ਨਾ ਬਾਰ-ਬਾਰ ਕਈ ਕਮੈਂਟ ਕਰਦੇ ਨੇ, ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਪਹਿਲਾਂ ਜਿਹੜੇ ਤਾਂ ਪੁਰਾਣੇ ਸਬਸਕ੍ਰਾਈਬਰ ਹੈ ਦੇਖੋ ਉਹ ਵੀ ਬਾਰ-ਬਾਰ ਕਈ ਵਾਰ ਇੱਕੋ ਸਵਾਲ ਪੁੱਛੀ ਜਾਂਦੇ ਨੇ, ਜਦ ਕਿ ਮੈਂ ਉਹਨਾਂ ਨੂੰ ਪੁਰਾਣੀ ਵੀਡੀਓ 'ਚ ਸਾਰੇ ਜਵਾਬ ਦੇ ਚੁੱਕੀ ਹਾਂ ਹਨਾ। ਤੇ ਬਾਰ-ਬਾਰ ਹਨਾ ਸਾਰੇ ਇੱਕ ਕਮੈਂਟ ਕਰਦੇ ਨੇ ਤੇ ਇੱਕ ਕਮੈਂਟ ਮੈਨੂੰ ਬਾਰ-ਬਾਰ ਹਰ ਰੋਜ਼ ਆਈ ਜਾਂਦੇ ਨੇ ਹਨਾ ਵੀ ਤੁਸੀਂ ਆਪਣੀ ਦਰਾਣੀ ਨੂੰ ਲੈ ਕੇ ਆਓ। ਇਹ ਮੈਂ ਪਹਿਲਾਂ ਵੀ ਕਈ ਵਾਰ ਵਲੌਗ ਬਣਾ ਕੇ ਵੀ ਦੱਸ ਚੁੱਕੀ ਹਾਂ ਵੀ ਉਹਨਾਂ ਨੇ ਆਪਣੇ ਵਲੌਗ ਬਣਾਉਣੇ ਛੱਡਤੇ, ਇਸ ਲਈ ਵੀਡੀਓ 'ਚ ਉਹ ਨਹੀਂ ਆਉਂਦੇ। ਮੈਂ ਦੇਖੋ ਆਪਾਂ ਕਿਸੇ ਦੀ ਮਨਜ਼ੂਰੀ ਤੋਂ ਬਿਨਾਂ ਆਪਾਂ ਉਹਨੂੰ ਵਲੌਗ 'ਚ ਨਹੀਂ ਕਿਸੇ ਨੂੰ ਵੀ ਲੈ ਸਕਦੇ ਹੈਗੇ, ਜਿਹਦੀ ਉਹ ਹੁੰਦੀ ਹੈ ਆਣੇ ਦੀ ਇੱਛਾ ਹੁੰਦੀ ਹੈ ਆਪਾਂ ਉਹਨੂੰ ਲੈ ਸਕਦੇ ਹਾਂ। ਨਾਲੇ ਉਹਨਾਂ ਨੇ ਆਪਦਾ ਚੈਨਲ ਬੰਦ ਕਰਤਾ, ਇਸ ਕਰਕੇ ਉਹ ਮੇਰੇ ਚੈਨਲ 'ਚ ਤੁਹਾਨੂੰ ਕਦੇ ਵੀ ਦੇਖਣ ਨੂੰ ਨਹੀਂ ਮਿਲਣਗੇ, ਕਦੇ ਵੀ ਨਹੀਂ। ਮੈਂ ਇਸ ਕਰਕੇ ਤੁਹਾਨੂੰ ਕਹਿ ਰਹੀ ਹਾਂ ਵੀ ਹਾਂ, ਇਹਦਾ ਕੋਈ ਹੋਰ ਗਲਤ ਰੀਜ਼ਨ ਨਾ ਸਮਝਿਓ, ਸਾਰੇ ਆਪਣੇ ਉਹ ਨੇ ਕੋਈ ਉਹ ਗੱਲਬਾਤ ਵੀ ਆਪਣੇ ਕੋਲ ਤੇ ਮਤਲਬ ਕਈ ਕਮੈਂਟਾਂ 'ਚ ਉਹ ਕਰੀ ਜਾਂਦੇ ਨੇ, ਜਿਹਦਾ ਮੈਂ ਜਵਾਬ ਬਾਰ-ਬਾਰ ਨਹੀਂ ਦੇ ਸਕਦੀ। ਮੈਂ ਬਾਰ-ਬਾਰ ਕਹਿ ਰਹੀ ਹਾਂ ਵੀ ਇੱਕੋ ਸਵਾਲ ਮੈਨੂੰ ਨਾ ਪੁੱਛਿਆ ਕਰੋ, ਨਾ ਪੁੱਛਿਆ ਕਰੋ, ਕਿਉਂਕਿ ਸਭ ਦੇ ਆਪਣੇ ਆਪਣੇ ਰੀਜ਼ਨ ਹੁੰਦੇ ਨੇ, ਕਿਸੇ ਦੂਜੇ ਦਾ ਰੀਜ਼ਨ ਆਪਾਂ ਦੂਜਾ ਜਣਾ ਨਹੀਂ ਦੱਸ ਸਕਦਾ ਹਨਾ। ਇਸ ਕਰਕੇ ਮੈਂ ਬਸ ਬਾਰ-ਬਾਰ ਇਹੀ ਕਰੂੰਗੀ ਵੀ ਮੈਨੂੰ ਕਦੇ ਨਾ ਤੁਸੀਂ ਕਿਹਾ ਕਰੋ ਵੀ ਤੁਸੀਂ ਲੈ ਕੇ ਆਓ। ਹੁਣ ਜਿਹੜਾ ਕੋਈ ਵੀਡੀਓ ਬਣਾ ਰਿਹਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਹਰ ਕਿਸੇ ਨੂੰ ਵੀ ਵੀਡੀਓ 'ਚ ਜਿਹੜਾ ਨਹੀਂ ਵੀ ਬਣਾਉਂਦਾ, ਨਹੀਂ ਵੀ ਆਉਣਾ ਚਾਹੁੰਦਾ, ਆਪਾਂ ਉਹਨੂੰ ਧੱਕੇ ਨਾਲ ਲੈ ਕੇ ਆਉਂਦੇ ਹਾਂ।
ਕੋਈ ਵੀ ਹੈ, ਚਾਹੇ ਮੈਂ ਵੀ ਹਾਂ, ਮੈਂ ਕੱਲ੍ਹ ਨੂੰ ਕਿਸੇ ਦੀ ਵੀਡੀਓ 'ਚ ਨਾ ਆਉਣਾ ਚਾਹਾਂ, ਮੈਂ ਵਲੌਗ ਵਾਲਾ ਕੰਮ ਨਾ ਕਰਾਂ ਤੇ ਮੈਂ ਦੂਜੇ ਨੂੰ ਕਹਿ ਦਾਂ ਵੀ ਤੂੰ ਵੀ ਮੈਨੂੰ ਵਲੌਗ 'ਚ ਨਹੀਂ ਲੈਣਾ, ਫਿਰ ਮੈਨੂੰ ਅਗਲਾ ਧੱਕਾ ਤਾਂ ਨਹੀਂ ਮੇਰੇ ਨਾਲ ਕਰ ਸਕਦਾ ਵੀ ਹਾਂ ਤੁਸੀਂ ਆਓ ਆਓ। ਮੈਂ ਜਦ ਮੈਂ ਹੀ ਨਹੀਂ ਆਉਣਾ ਚਾਹੂੰਗੀ। ਇਸ ਕਰਕੇ ਹਰ ਜਿਹਨੇ ਜਿਹੜਾ ਆਉਂਦਾ ਹੈ, ਪਲੀਜ਼ ਤੁਸੀਂ ਉਹਨੂੰ ਪਿਆਰ ਕਰੋ, ਸਪੋਰਟ ਕਰੋ। ਤੇ ਮੈਂ ਪਹਿਲਾਂ ਵੀ ਪੁਰਾਣੀ ਵੀਡੀਓਜ਼ 'ਚ ਕਹਿ ਚੁੱਕੀ ਹਾਂ ਬਾਰ-ਬਾਰ, ਇਸ ਲਈ ਨਾ ਮੈਂ ਬਾਰ-ਬਾਰ ਕਮੈਂਟਾਂ 'ਚ ਜਵਾਬ ਦੇਣਾ ਤੇ ਗਲਤ ਕੋਈ ਗੱਲ ਆਪਣੇ ਕੋਲ ਤੇ ਕਦੇ ਵੀ ਸੋਚਿਓ ਨਾ, ਕਦੇ ਵੀ। ਇੱਕ ਕੋਈ ਵੀ ਨਾ ਜਦ ਬੰਦਾ ਕਮੈਂਟਾਂ 'ਚ ਆਪਣੇ ਫੈਸਲੇ ਸੁਣਾਉਣ ਲੱਗ ਜਾਂਦਾ, ਮੈਂ ਹਰ ਕਿਸੇ ਨੂੰ ਨਹੀਂ ਕਹਿ ਰਹੀ, ਕਿਸੇ ਕਿਸੇ ਨੂੰ ਜਿਹੜੇ ਕੋਈ ਇਹੋ ਜਿਹੀਆਂ ਗੱਲਾਂ ਕਰਦਾ, ਮੈਨੂੰ ਪਤਾ ਉਹ ਵਲੌਗ ਦੇਖਦੇ ਨੇ, ਆਪਣੀ ਰਾਏ ਦੱਸਣ ਲੱਗ ਜਾਂਦੇ ਨੇ, ਮਤਲਬ ਰਾਏ ਨਹੀਂ ਫੈਸਲਾ ਹੀ ਸੁਣਾ ਦਿੰਦੇ ਨੇ ਵੀ ਹਾਂ, ਬਿਨਾਂ ਜਦ ਤੱਕ ਕਿਸੇ ਦੀ ਤੁਹਾਨੂੰ ਗੱਲਬਾਤ ਦਾ ਪਤਾ ਨਹੀਂ ਨਾ ਹੁੰਦਾ ਕਿਸੇ ਦਾ, ਹਨਾ, ਨਾਲੇ ਕਿਸੇ ਦੇ ਘਰ ਦਾ। ਮੈਂ ਕਿਸੇ ਦੇ ਵਲੌਗ ਦੇਖ ਰਹੀ ਹਾਂ, ਮੈਂ ਜਦ ਵੀਡੀਓ ਨਹੀਂ ਬਣਾਉਂਦੀ ਤੀ ਨਾ, ਮੈਂ ਕਿਸੇ ਸਭ ਦੇ ਵਲੌਗ ਦੇਖਦੀ ਤੀ, ਅੱਜ ਵੀ ਉਹਨਾਂ ਦੇ ਦੇਖਦੀ ਹਾਂ, ਪਰ ਮੈਂ ਕਦੇ ਵੀ ਕਿਸੇ ਬਾਰੇ ਕੋਈ ਵੀ ਜਿਹੜੇ ਮਤਲਬ ਬਹੁਤ ਸਾਰੇ ਸਬਸਕ੍ਰਾਈਬਰ ਹੈ ਤਾਂ ਮੇਰੇ ਵੀ, ਜਿਹੜੇ ਮੇਰੇ ਵਲੌਗ ਪਸੰਦ ਕਰਦੇ ਨੇ, ਸਭ ਨੂੰ ਬਹੁਤ ਪਸੰਦ ਕਰਦੇ ਨੇ, ਉਹ ਆਪਣੇ ਕੋਲ ਤੇ ਰਾਏ ਕਦੇ ਨਹੀਂ ਬਣਾਉਂਦੇ ਹੈਗੇ, ਕਦੇ ਫੈਸਲਾ ਸਿੱਧਾ ਨਹੀਂ ਸੁਣਾਉਂਦੇ ਵੀ ਹਾਂ ਤੁਸੀਂ ਤਾਂ ਆਹ ਹੋ ਗਏ ਜੀ, ਇਹ ਹੋ ਗਏ ਜੀ, ਫਲਾਣਾ ਹੋ ਗਏ। ਕਦੇ ਵੀ ਫੈਸਲਾ ਸਿੱਧਾ ਉਹ ਨਾ ਕਰਿਆ ਕਰੋ। ਕਿਸੇ ਦੇ ਘਰ ਦਾ ਤੁਹਾਨੂੰ ਕੁਝ ਨਹੀਂ ਪਤਾ ਹੁੰਦਾ, ਜਿਹੜੇ ਜਿਹੜੇ ਘਰ 'ਚ ਮੈਂਬਰ ਹੈ ਉਹਨਾਂ ਨੂੰ ਹੀ ਆਪਣੇ ਗੱਲਾਂ ਬਾਰੇ ਪਤਾ ਹੁੰਦਾ ਹੈ, ਕਿਸੇ ਨੂੰ ਵੀ ਨਹੀਂ, ਈਵਨ ਕਿ ਪਿੰਡ ਵਾਲਿਆਂ ਨੂੰ ਵੀ ਨਹੀਂ। ਦੇਖੋ ਪਿੰਡ 'ਚ ਰਹਿੰਦੇ ਆ ਜਿਹੜੇ ਪਿੰਡ 'ਚ, ਉਹਨਾਂ ਪਿੰਡ ਵਾਲਿਆਂ ਨੂੰ ਵੀ ਨਹੀਂ ਕਿਸੇ ਦੇ ਘਰ ਦਾ ਪਤਾ ਹੁੰਦਾ, ਬਸ ਉਹ ਵੀ ਆਪਣੇ ਘਰੇ ਬੈਠੇ ਬਸ 100 ਗੱਲਾਂ ਜੋੜ ਲੈਂਦੇ ਆ। ਇਸ ਕਰਕੇ ਜਿਹੜੇ ਇੱਥੇ ਵਲੌਗ ਦੇਖਦੇ ਨੇ ਹਨਾ, ਉਹ ਵੀ ਐਵੇਂ ਹੀ ਕਰਦੇ ਆ, ਅੱਧੇ ਆਪਣੇ ਕੋਲ ਤੇ ਹੀ ਬਸ ਗੱਲਾਂ ਚਾਰ ਜੋੜ ਕੇ ਫੈਸਲਾ ਸੁਣਾ ਦਿੰਦੇ ਨੇ। ਐਦਾਂ ਨਾ ਕਰਿਆ ਕਰੋ, ਜਿਹੜਾ ਵੀ ਆ ਹਰ ਕਿਸੇ ਨੂੰ ਪਿਆਰ ਕਰੋ, ਸਪੋਰਟ ਕਰੋ, ਕਿਸੇ ਦਾ ਫੈਸਲਾ ਖੁਦ ਨਾ ਲਓ। ਤੇ ਕਿਸੇ ਦੀ ਗੱਲਾਂ ਦਾ ਨਾਲੇ ਤੁਹਾਨੂੰ ਕੀ ਪਤਾ ਹਨਾ, ਆਪਾਂ ਪੂਰੀ ਗੱਲ ਤਾਂ ਨਹੀਂ ਸੋਸ਼ਲ ਮੀਡੀਆ ਤੇ ਕਰਦੇ ਹੈਗੇ, ਸਾਰੀ ਨਹੀਂ ਦੱਸਦੇ, ਉੱਪਰ ਕਈ ਵਾਰ ਜੇ ਕੋਈ ਆਪਾਂ ਗੱਲ ਦੱਸਦੇ ਤਾਂ ਉੱਪਰੋਂ ਉੱਪਰੋਂ ਦੱਸ ਦਿੰਦੇ ਆ। ਹਾਂ।
ਦਾਦੂ ਨੂੰ ਮਾੜੀ ਜਿਹੀ ਸਬਜ਼ੀ ਦੇ ਦਿਓ।
ਦੰਦੀ ਹੈ। ਚਲੋ ਜੀ, ਹੁਣ ਆਪਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸਭ ਨੂੰ ਪਿਆਰ ਕਰੋ ਪਲੀਜ਼, ਸਭ ਨੂੰ, ਜਿਹੜਾ ਵੀ ਆਂਦਾ ਵੀਡੀਓ 'ਚ ਹਰ ਇੱਕ ਨੂੰ ਪਿਆਰ ਕਰੋ। ਤੇ ਫੈਸਲੇ ਬਸ ਜ਼ਿਆਦਾਤਰ ਫੈਸਲੇ ਨਾ ਸੁਣਾਓ ਬਸ ਆਪਣੇ ਕੋਲ ਤੇ ਅੱਧੇ, ਜਿਵੇਂ ਅਸੀਂ ਨਹੀਂ ਸੁਣਾਉਂਦੇ, ਅਸੀਂ ਕਿਸੇ ਦੇ ਫੈਸਲੇ ਨਹੀਂ ਸੁਣਾਉਂਦੇ, ਤੁਸੀਂ ਵੀ ਨਾ ਸੁਣਾਓ। ਚਲੋ ਜੀ, ਹੁਣ ਮਿਲਦੇ ਆ ਅਗਲੇ।